ਹਾਈਵੇ ਪ੍ਰੋਜੈਕਟ ਹੋ ਸਕਦੇ ਨੇ ਰੱਦ। ਗਡਕਰੀ ਦੀ ਚਿੱਠੀ ਨੂੰ ਪੰਜਾਬ ਸਰਕਾਰ ਨੇ ਦੱਸਿਆ ਸਾਜ਼ਿਸ਼, ਕਿਹਾ ਪਹਿਲਾਂ ਵੀ ਸਾਜ਼ਿਸ਼ ਦੇ ਤਹਿਤ ਰੋਕੇ ਪੰਜਾਬ ਦੇ ਫੰਡ, ਹੁਣ ਨਵਾਂ ਰਾਹ ਕੀਤਾ ਜਾ ਰਿਹਾ ਤਿਆਰ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਠੀਕ। ਰਿਹਾਈ ਤੋਂ ਬਾਅਦ ਮਨੀਸ਼ ਸਿਸੋਦੀਆ ਨੇ ਭਰੀ ਹੁੰਕਾਰ, ਬੋਲੇ 17 ਮਹੀਨੇ ਬਾਅਦ ਹੀ ਸਹੀ ਪਰ ਸੱਚਾਈ ਦੀ ਹੋਈ ਹੈ ਜਿੱਤ। ਕਿਹਾ ਭਾਜਪਾ ਨੇ ਝੂਠੇ ਕੇਸ ਦੇ ਵਿੱਚ ਫਸਾਇਆ, ਜਲਦ ਕੇਜਰੀਵਾਲ ਵੀ ਆਉਣਗੇ ਬਾਹਰ। ਕਿਸਾਨਾਂ ਤੇ ਵਕੀਲਾਂ ਨੇ ਭਾਰਤ ਦੇ ਨਵੇਂ ਫੌਜਦਾਰੀ ਕਾਨੂੰਨਾਂ ਤੇ ਚੁੱਕੇ ਸਵਾਲ, ਕਿਹਾ ਪੁਲਿਸ ਨੂੰ ਦਿੱਤੀਆਂ ਬੇਲੋੜੀਆਂ ਸ਼ਕਤੀਆਂ, ਆਮ ਲੋਕਾਂ ਦੀ ਦਬਾਈ ਜਾਏਗੀ ਆਵਾਜ਼। ਅੰਗਰੇਜ਼ਾਂ ਨੇ ਭਾਰਤੀਆਂ ਨੂੰ ਦਬਾਉਣ ਦੇ ਲਈ ਬਣਾਏ ਸੀ ਅਜਿਹੇ ਕਾਨੂੰਨ। punjab police ਨੇ ਕੌਮਾਂਤਰੀ ਡਰੱਗ ਤਸਕਰ ਸਿਮਰਨਜੋਤ ਸੰਧੂ ਨੂੰ ਕੀਤਾ ਗ੍ਰਿਫਤਾਰ। ਜਰਮਨੀ ਦੇ ਵਿੱਚ ਵੀ ਜੇਲ੍ਹ ਕੱਟ ਚੁੱਕਿਆ ਸੰਧੂ, USA ਦੇ ਰਹਿਣ ਵਾਲੇ ਮਨਦੀਪ ਸਿੰਘ ਨੂੰ ਵੀ ਕੀਤਾ ਕਾਬੂ। ਖਰੜ ਦੇ ਪਿੰਡ ਜੰਡਪੁਰ ਦਾ ਵਿਵਾਦਿਤ ਫੈਸਲਾ, ਪਿੰਡ ਦੇ ਵਿੱਚ ਰਹਿਣ ਵਾਲੇ ਪ੍ਰਵਾਸੀਆਂ ਨੂੰ ਲੈ ਕੇ ਲਾਈਆਂ ਸ਼ਰਤਾਂ, ਪੁਲਿਸ ਵੈਰੀਫਿਕੇਸ਼ਨ ਤੋਂ ਲੈ ਕੇ ਰਾਤ 9 ਵਜੇ ਤੋਂ ਬਾਅਦ ਬਾਹਰ ਨਿਕਲਣ ਦੇ ਲਈ ਤੈਅ ਕੀਤੇ ਨਿਯਮ। ਰੈਸਲਰ ਵਿਨੇਸ਼ ਫੋਗਾਟ ਨੂੰ ਮੈਡਲ ਦੇਣ ਤੇ ਫੈਸਲਾ ਅੱਜ ਭਾਰਤ ਸਮੇਂ ਮੁਤਾਬਕ ਰਾਤ 9:30 ਵਜੇ CAS court ਸੁਣਾਏਗੀ ਫੈਸਲਾ। ਵਿਨੇਸ਼ ਨੂੰ ਜੁਆਇੰਟ ਸਿਲਵਰ ਮੈਡਲ ਦੀ ਕੀਤੀ ਹੈ ਮੰਗ। ਪੈਰਿਸ ਦੇ ਵਿੱਚ ਰਿਲਾਇੰਸ ਫਾਊਂਡੇਸ਼ਨ ਦੀ ਚੇਅਰਪਰਸਨ ਨੀਤਾ ਅੰਬਾਨੀ ਦੇ ਵੱਲੋਂ ਭਾਰਤੀ ਖਿਡਾਰੀਆਂ ਦਾ ਸਨਮਾਨ, ਇੰਡੀਆ ਹਾਊਸ ਦੇ ਵਿੱਚ ਕੀਤਾ ਗਿਆ ਸਮਾਗਮ, ਦੇਸ਼ ਦਾ ਨਾਂ ਰੌਸ਼ਨ ਕਰਨ ਤੇ ਦਿੱਤੀ ਵਧਾਈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੱਤ ਵਾਲੀਆਂ ਖਬਰਾਂ ਦੇ ਵਿੱਚ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ Chief Justice of India ਨੂੰ ਮੰਗ ਪੱਤਰ ਸੌਂਪਿਆ ਗਿਆ ਹੈ। Darbar Sahib ਪਹੁੰਚੇ CJI ਨੂੰ ਇਹ ਮੰਗ ਪੱਤਰ ਸੌਂਪਿਆ ਗਿਆ। ਸੋਸ਼ਲ ਮੀਡੀਆ ਤੇ ਸਿੱਖਾਂ ਦਾ ਅਕਸ ਵਿਗਾੜਿਆ ਜਾ ਰਿਹਾ। ਇਸ ਮੰਗ ਪੱਤਰ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਜਿਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ, ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ। SGPC ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਸਿੱਖਾਂ ਦਾ ਅਕਸ ਵਿਗਾੜਿਆ ਜਾ ਰਿਹਾ, ਸਿੱਖਾਂ ਦੇ ਖਿਲਾਫ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ। Chief Justice of India ਤੋਂ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਦੀ ਜੋ ਕਿ ਸ਼੍ਰੋਮਣੀ ਕਮੇਟੀ ਨੇ ਮੰਗ ਕੀਤੀ ਹੈ। ਦਰਅਸਲ Chief Justice of India DY Chandrachud Singh Sri Darbar Sahib ਨਤਮਸਤਕ ਹੋਣ ਦੇ ਲਈ ਪਹੁੰਚੇ ਸਨ ਤੇ ਇਸੇ ਦੌਰਾਨ ਹੀ ਸ਼੍ਰੋਮਣੀ ਕਮੇਟੀ ਦੇ ਵੱਲੋਂ Chief Justice of India ਨੂੰ ਜਿਹੜਾ ਕਿ ਮੰਗ ਪੱਤਰ ਵੀ ਸੌਂਪਿਆ ਗਿਆ, ਜਿਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸੋਸ਼ਲ ਮੀਡੀਆ ਤੇ ਸਿੱਖਾਂ ਦਾ ਅਕਸ ਵਿਗਾੜਿਆ ਜਾ ਰਿਹਾ, ਸਿੱਖਾਂ ਦੇ ਖਿਲਾਫ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ। Chief Justice of India ਤੋਂ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਦੀ ਜੋ ਕਿ ਮੰਗ ਕੀਤੀ ਗਈ ਹੈ। ਨਾਲ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਦੋਂ Chief Justice of India Sri Darbar Sahib ਨਤਮਸਤਕ ਹੋਏ। ਤਸਵੀਰਾਂ ਦੇ ਵਿੱਚ Chief Justice of India ਨਜ਼ਰ ਆ ਰਹੇ ਨੇ। ਨਾਲ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ harjinder singh dhami ਵੀ ਵੇਖੇ ਜਾ ਸਕਦੇ ਨੇ। ਜਦੋਂ ਸ੍ਰੀ Darbar Sahib Chief Justice of India ਨਤਮਸਤਕ ਹੋਏ ਤੇ ਇਸੇ ਦੌਰਾਨ ਹੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਮੰਗ ਪੱਤਰ ਵੀ ਸੌਂਪਿਆ ਗਿਆ।
ਜਿਹੜਾ ਆ ਇਹ ਐਗਜ਼ੈਕਟਿਵ ਦਾ ਆ ਸਾਰਾ, ਪਰ ਫਿਰ ਵੀ ਕਿਉਂਕਿ Chief Justice of India ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਇੰਟਰਸਟ ਲਿਟੀਗੇਸ਼ਨਸ ਅੱਜ ਕੱਲ ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਸਾਰੀਆਂ ਪੈਂਦੀਆਂ। ਅਸੀਂ ਉਹਨਾਂ ਨੂੰ ਇਹ ਭਾਵੇਂ ਐਗਜ਼ੈਕਟਿਵ ਦੇ ਸਪੁਰਦ ਆ, ਜਿਹੜਾ ਸਾਡਾ ਮੀਡੀਆ ਚੱਲ ਰਿਹਾ ਉਹ ਲੁਕ ਲੁਕ ਕੇ ਇੰਨੀਆਂ ਹੇਟਰਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ, ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਹੁੰਦੀ। ਜੇ ਲੋਕੇਟ ਕਰਦੇ ਵੀ ਆ ਤੇ ਪੁਲਿਸ ਉਹ 'ਤੇ ਕੋਈ ਐਕਸ਼ਨ ਨਹੀਂ ਕਰਦੀ। ਸੋ ਅਸੀਂ ਉਹ ਅੱਜ Chief Justice of India ਨੂੰ ਇੱਕ ਮੈਮੋਰੈਂਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ ਤੇ ਕਹਿ ਲਓ ਕਿ ਉਹ ਅੱਜ ਲੱਕਲੀ ਇੱਥੇ ਆਏ ਸੀਗੇ, ਉਹਨਾਂ ਨੂੰ ਅਸੀਂ ਉਹ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਵੀ ਕੀਤੀ ਆ।
ਕੋਈ ਆਸ਼ਵਾਸਨ ਮਿਲਿਆ ਜੀ ਅੱਗੋਂ?
ਦੇਖੋ, Chief Justice of India ਆ, ਜੁਡੀਸ਼ਰੀ ਦੇ ਹੈੱਡ ਆ, ਕੁਝ ਵੀ ਕਰ ਸਕਦੇ ਆ।
ਹੂੰ ਹੂੰ ਹੂੰ
ਪ੍ਰਸ਼ਾਸਨ ਨਾਲ ਹੀ ਜੇ ਕਹਿ ਲਓ ਭਈ ਯਕੀਨ ਨਾਲ ਹੀ ਸਾਰਾ ਕੰਮ ਚੱਲਦਾ।
ਬੰਦੀ ਸਿੰਘਾਂ ਦਾ ਮਸਲਾ ਸੀਗਾ, ਉਹ ਵੀ ਕੋਈ ਗੱਲ ਰੱਖੀ ਤੁਸੀਂ ਜੀ? ਕਿਉਂ
ਬੰਦੀ ਸਿੰਘਾਂ ਦਾ ਮਸਲਾ ਕਿਉਂਕਿ Chief Justice of India ਦੇ ਸਪੁਰਦ ਨਹੀਂ, ਇਹ ਹੁਣ ਹੈਗਾ ਸਰਕਾਰਾਂ ਦੇ ਵੱਸ।
ਜੀ?
ਜੇ ਇਹਨਾਂ ਦੇ ਵੱਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ, ਪਰ ਸਾਡੀ ਜਦੋਜਹਿਦ ਉਹਨਾਂ ਲਈ ਵੀ ਜਾਰੀ ਆ।
बहुत अच्छा लगा। It's a great privilege, blessing to be able to pray at Harmandir Sahib. And I pray that all of humanity in our nation and beyond be happy, peaceful and prosperous. That is my prayer for the great divine who rules all our lives.
First time आए हो सर आप?
नहीं, मैं दोबारा दो बार
कि महसूस क्या किया, कैसे?
1975 वर्ष में मैं आया था, स्कूल में था, माँ पिताजी के साथ आया था मैं। It's a very divine place, peaceful, and sitting there, and meditating, you really have a different experience. It's for everyone to imbibe that experience and understand it.
Thank you sir, thank you.
ਅੱਗੇ ਵਧਾਂਗੇ ਤਾਂ ਹੁਣ ਗੱਲ ਹੋਵੇਗੀ ਉਸ ਚਿੱਠੀ ਦੀ ਜਿਸ ਤੇ ਕਿ ਸਿਆਸੀ ਬਵਾਲ ਹੋ ਗਿਆ ਹੈ। ਕੇਂਦਰੀ ਮੰਤਰੀ Nitin Gadkari ਨੇ ਮੁੱਖ ਮੰਤਰੀ ਮਾਨ ਨੂੰ ਚਿੱਠੀ ਲਿਖੀ ਹੈ ਤੇ NHAI ਦੇ ਅਧਿਕਾਰੀਆਂ ਨੂੰ ਧਮਕੀ ਦੇਣ ਦਾ ਮੁੱਦਾ ਚੁੱਕਦੇ ਹੋਏ 8 ਪ੍ਰੋਜੈਕਟ ਰੱਦ ਕਰਨ ਤੱਕ ਦੀ ਵੀ ਚੇਤਾਵਨੀ ਦਿੱਤੀ ਹੈ। ਤਾਂ ਅੱਗੋਂ ਪੰਜਾਬ ਸਰਕਾਰ ਨੇ ਕੇਂਦਰ ਤੇ ਸਾਜ਼ਿਸ਼ ਦੇ ਤਹਿਤ ਚਿੱਠੀ ਲਿਖਣ ਦੇ ਇਲਜ਼ਾਮ ਲਗਾਏ ਨੇ।
ਕੇਂਦਰੀ ਮੰਤਰੀ ਨਿਤਿਨ ਗਡਕਰੀ ਦੀ ਚਿੱਠੀ ਨੇ ਪੰਜਾਬ ਦੀ ਸਿਆਸਤ ਭਖਾ ਦਿੱਤੀ ਹੈ। ਦਰਅਸਲ ਗਡਕਰੀ ਨੇ ਮੁੱਖ ਮੰਤਰੀ ਮਾਨ ਨੂੰ ਚਿੱਠੀ ਲਿਖਦੇ ਹੋਏ NHAI ਦੇ ਅਧਿਕਾਰੀਆਂ ਨੂੰ ਧਮਕੀ ਦੇਣ ਦਾ ਮੁੱਦਾ ਚੁੱਕਿਆ ਤੇ ਪੰਜਾਬ ਦੇ ਵਿੱਚ NHAI ਦੇ 8 ਪ੍ਰੋਜੈਕਟ ਰੱਦ ਕਰਨ ਤੱਕ ਦੀ ਚੇਤਾਵਨੀ ਦੇ ਦਿੱਤੀ ਹੈ। ਨਿਤਿਨ ਗਡਕਰੀ ਨੇ CM ਨੂੰ ਭੇਜੀ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ 14,288 ਕਰੋੜ ਰੁਪਏ ਦੀ 293 ਕਿਲੋਮੀਟਰ ਦੀ ਪਰਿਯੋਜਨਾ ਬੰਦ ਹੋ ਜਾਵੇਗੀ। ਜਲੰਧਰ ਜ਼ਿਲ੍ਹੇ ਦੇ ਇੱਕ ਠੇਕੇਦਾਰ ਇੰਜੀਨੀਅਰ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਹਾਲਾਂਕਿ ਇਸ ਘਟਨਾ ਦੇ ਸਬੰਧ ਵਿੱਚ FIR ਵੀ ਦਰਜ ਕੀਤੀ ਗਈ, ਪਰ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਗਈ। ਇਸ ਸਮੇਂ ਸਖਤ ਕਾਰਵਾਈ ਦੀ ਜ਼ਰੂਰਤ ਹੈ। ਦੂਜੀ ਘਟਨਾ ਲੁਧਿਆਣਾ ਜ਼ਿਲ੍ਹੇ ਤੋਂ ਸਾਹਮਣੇ ਆਈ ਹੈ। ਗਡਕਰੀ ਨੇ ਆਪਣੇ ਪੱਤਰ ਦੇ ਵਿੱਚ ਦੂਜੀ ਘਟਨਾ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਦਿੱਲੀ ਕਟੜਾ ਐਕਸਪ੍ਰੈਸ ਵੇ ਪ੍ਰੋਜੈਕਟ ਦੇ ਇੱਕ ਠੇਕੇਦਾਰ ਦੇ ਕੈਂਪ ਤੇ ਕੁਝ ਵਿਅਕਤੀਆਂ ਨੇ ਹਮਲਾ ਕਰ ਦਿੱਤਾ। ਇਹਨਾਂ ਲੋਕਾਂ ਨੇ ਇੰਜੀਨੀਅਰਸ ਤੇ ਕਰਮਚਾਰੀਆਂ ਨੂੰ ਪ੍ਰੋਜੈਕਟ ਕੈਂਪ ਦੇ ਵਿੱਚ ਜ਼ਿੰਦਾ ਸਾੜਨ ਦੀ ਕੋਸ਼ਿਸ਼ ਕੀਤੀ। ਇਸ ਮਾਮਲੇ 'ਚ ਲਿਖਤ ਸ਼ਿਕਾਇਤ ਦੇ ਬਾਅਦ ਵੀ ਹੁਣ ਤੱਕ ਮਾਮਲਾ ਦਰਜ ਨਹੀਂ ਕੀਤਾ ਗਿਆ। ਰਾਜ ਸਰਕਾਰ ਦੇ ਅੱਗੇ ਹੋਣ ਵਾਲੀ ਅਜਿਹੀ ਘਟਨਾਵਾਂ ਨੂੰ ਰੋਕਣ ਅਤੇ NHAI ਦੇ ਅਧਿਕਾਰੀਆਂ ਦਾ ਵਿਸ਼ਵਾਸ ਬਹਾਲ ਕਰਨ ਦੇ ਲਈ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਤੁਰੰਤ ਕਾਰਵਾਈ ਕਰੇ ਤਾਂ ਕਿ ਪੰਜਾਬ ਸਰਕਾਰ ਤੇ ਵਿਸ਼ਵਾਸ ਬਣ ਸਕੇ। ਪਰ ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ 293 ਕਿਲੋਮੀਟਰ ਦੇ 14,288 ਕਰੋੜ ਦੇ ਪ੍ਰੋਜੈਕਟ ਬੰਦ ਕਰ ਦਿੱਤੇ ਜਾਣਗੇ। ਤਾਂ ਗਡਕਰੀ ਦੀ ਚਿੱਠੀ ਦੇ ਬਾਅਦ ਪੰਜਾਬ ਸਰਕਾਰ ਨੇ ਵੀ ਪਲਟਵਾਰ ਕੀਤਾ ਹੈ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਇਲਜ਼ਾਮ ਲਗਾਇਆ ਕਿ ਗਡਕਰੀ ਨੇ ਸਾਜ਼ਿਸ਼ ਦੇ ਤਹਿਤ ਚਿੱਠੀ ਲਿਖੀ ਹੈ ਅਤੇ ਹੋਰ ਫੰਡ ਰੋਕਣ ਦਾ ਰਾਹ ਬਣਾਇਆ ਜਾ ਰਿਹਾ ਹੈ।
जितने भी प्रोजेक्ट नेशनल हाईवे अथॉरिटी के इंडिया के पंजाब में चल रहे हैं, वो सभी पे कार्य हो रहा है। मैं समझता हूं जानबूझ के एक सोची समझी षड्यंत्र के तहत, एक कंस्पिरेसी के तहत उन्होंने ऐसा बयान दिया है। पंजाब में लॉ एंड ऑर्डर की पोजीशन जो है बहुत अच्छी है। पंजाब में उद्योग आ रहे हैं, पंजाब में इंडस्ट्री आ रही है और पंजाब आगे बढ़ रहा है।
ਉਧਰ ਇਸ ਮੁੱਦੇ ਤੇ punjab police ਦਾ ਪੱਖ ਵੀ ਸਾਹਮਣੇ ਆਇਆ। IG Sukhchain Singh Gill ਨੇ ਕਿਹਾ ਕਿ ਇਸ ਤੇ ਪਹਿਲਾਂ ਹੀ ਕਮੇਟੀ ਬਣੀ ਹੋਈ ਹੈ ਤੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਸਭ ਤੋਂ ਬਿਹਤਰ ਹੈ।
इस पर्टिकुलर इशू की जब हम बात करें तो दो केसेस अब तक सामने आए, एक लुधियाना रूरल में, एक जलंधर रूरल में, एक दाखा पुलिस स्टेशन का था और एक नूरमहल पुलिस स्टेशन का था। दोनों केसेस में FIR register हुई है, एज पर लॉ उसमें कार्रवाई की जा रही है और पूरी तरह से punjab police, Punjab government, CM साहब की तरफ से पूरी तरह से अश्योरिटी है कि पंजाब में 100% इसकी जो है नेशनल हाईवे का प्रोजेक्ट है, इसको इम्प्लीमेंट किया जाएगा।
ਜਦਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਕਿਸਾਨਾਂ ਨੂੰ ਨਸੀਹਤ ਦਿੱਤੀ ਹੈ ਕਿ ਕੇਂਦਰ ਨੂੰ ਕੋਈ ਵੀ ਬਹਾਨਾ ਨਹੀਂ ਦੇਣਾ ਚਾਹੀਦਾ। ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਇਸ ਮੁੱਦੇ ਤੇ ਸਰਕਾਰ ਤੇ ਹਮਲਾਵਰ ਹੈ।
ਕਿਉਂਕਿ ਕੇਂਦਰ ਤਾਂ ਬੈਠਾ ਹੈ ਕਿ ਕੋਈ ਬਹਾਨਾ ਬਣਾ ਕੇ ਕਿ ਤੁਸੀਂ NHA ਦੇ ਅਧਿਕਾਰੀਆਂ ਨੂੰ ਕੁੱਟਤਾ ਜਾਂ ਮਾਰਤਾ ਜਾਂ ਉਹਨਾਂ ਨੂੰ ਨਾਲ ਉਹਨਾਂ ਨੂੰ ਫੜ ਲਿਆ, ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨਾ ਗੱਲਾਂ, ਇਹ ਨਹੀਂ ਕਰਨੀਆਂ ਚਾਹੀਦੀਆਂ ਕਿਸਾਨ ਭਰਾਵਾਂ ਨੂੰ ਵੀ, ਤਾਂ ਜੋ ਦਿੱਲੀ ਵਾਲਿਆਂ ਨੂੰ ਕੋਈ ਬਹਾਨਾ ਮਿਲ ਜਾਏ।
कि जो नेशनल हाईवेज बना रहे हैं, उनके ऊपर धमकाया जा रहा है, डराया जा रहा है, उनको मारने की, जलाने की उनको धमकियां दी जा रही है। क्यों दी जा रही है? क्योंकि जिस रेट में लैंड अक्वायर होना चाहिए, पंजाब सरकार का उधर ध्यान ही नहीं है। कम रेटों में किसानों से जोर जबरदस्ती से जब लैंड अक्वायर हो रही तो किसान इसका विरोध कर रहे हैं।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ NHAI ਨੇ ਵੀ ਪੰਜਾਬ ਦੇ ਚੀਫ ਸੈਕਟਰੀ ਨੂੰ ਪੱਤਰ ਲਿਖ ਕੇ ਇਹ ਮੁੱਦਾ ਚੁੱਕਿਆ ਸੀ ਤੇ ਹੁਣ ਕੇਂਦਰੀ ਮੰਤਰੀ ਗਡਕਰੀ ਨੇ 8 ਪ੍ਰੋਜੈਕਟ ਰੱਦ ਕਰਨ ਤੱਕ ਦੀ ਚੇਤਾਵਨੀ ਦਿੱਤੀ ਹੈ। ਤਾਂ ਅੱਗੋਂ ਪੰਜਾਬ ਸਰਕਾਰ ਸਾਜ਼ਿਸ਼ ਦੇ ਇਲਜ਼ਾਮ ਲਗਾ ਰਹੀ ਹੈ। Bureau report, news 18 Punjab. ਰੁਖ ਕਰਾਂਗੇ ਅਗਲੀ ਖਬਰ ਦਾ। ਭਾਰਤ ਦੇ ਨਵੇਂ ਫੌਜਦਾਰੀ ਕਾਨੂੰਨਾਂ ਦਾ ਵਿਰੋਧ ਹੋਇਆ ਹੈ। ਲੋਕਾਂ ਦੀ ਆਵਾਜ਼ ਦੱਬਣ ਦੇ ਲਈ ਨਵੇਂ ਕਾਨੂੰਨ ਬਣਾਏ ਗਏ ਨੇ। ਇਹ ਵੱਡਾ ਬਿਆਨ ਸਾਹਮਣੇ ਆਇਆ ਸੀਨੀਅਰ ਵਕੀਲ RS Bains ਦਾ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਬੇਲੋੜੀਆਂ ਸ਼ਕਤੀਆਂ ਦਿੱਤੀਆਂ ਗਈਆਂ ਨੇ। ਨਵੇਂ ਕਾਨੂੰਨਾਂ ਦੇ ਵਿੱਚ ਪੁਲਿਸ ਰਿਮਾਂਡ ਵਧਾਇਆ ਗਿਆ ਹੈ। ਆਮ ਲੋਕਾਂ ਲਈ ਵੀ ਖਤਰਨਾਕ ਧਾਰਾਵਾਂ ਜੋੜੀਆਂ ਗਈਆਂ ਨੇ। ਅੱਤਵਾਦੀ ਲਈ ਬਣੇ ਸਖਤ ਕਾਨੂੰਨਾਂ ਦੀਆਂ ਧਾਰਾਵਾਂ ਜੋੜੀਆਂ ਨੇ। ਨਵੇਂ ਕਾਨੂੰਨਾਂ ਦੇ ਨਾਲ ਇਨਸਾਫ ਮਿਲਣ ਦੀ ਪ੍ਰਕਿਰਿਆ ਸੁਸਤ ਹੋਵੇਗੀ। ਇਹ ਵੀ ਵੱਡਾ ਬਿਆਨ ਜੋ ਕਿ ਸੀਨੀਅਰ ਵਕੀਲ RS Bains ਦੇ ਵੱਲੋਂ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅੰਗਰੇਜ਼ ਹਕੂਮਤ ਵਰਗੇ ਸਖਤ ਕਾਨੂੰਨ ਬਣਾ ਦਿੱਤੇ ਗਏ। ਨਵੇਂ ਕਾਨੂੰਨਾਂ ਦੇ ਨਾਮ ਹੀ ਬੇਹੱਦ ਮੁਸ਼ਕਲ ਨੇ। ਖੇਤੀ ਕਾਨੂੰਨਾਂ ਵਾਂਗ ਇਹ ਕਾਨੂੰਨ ਵੀ ਵਾਪਸ ਕਰਵਾਏ ਜਾਣ। ਉਹਨਾਂ ਨੇ ਇਹ ਵੀ ਕਿਹਾ ਕਿ ਖੇਤੀ ਕਾਨੂੰਨਾਂ ਵਾਂਗ ਇਹ ਕਾਨੂੰਨ ਵੀ ਵਾਪਸ ਕਰਵਾਏ ਜਾਣ। ਜ਼ਿਕਰ ਖਾਸ ਹੈ ਕਿ ਨਵੇਂ ਫੌਜਦਾਰੀ ਕਾਨੂੰਨ BNS, BNSS ਤੇ BSA ਦੇ ਨਾਂ ਨੂੰ ਲੈ ਕੇ ਸਾਊਥ ਭਾਰਤ ਦੇ ਵਿੱਚ ਵੀ ਵਿਰੋਧ ਹੋਇਆ। ਤਾਮਿਲਨਾਡੂ ਬਾਰ ਐਸੋਸੀਏਸ਼ਨ ਨੇ ਵੀ ਇਸ ਤੇ ਜਿਹੜੇ ਕਿ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ। ਇਸ ਦੇ ਵਿਚਾਲੇ ਹੁਣ ਸੀਨੀਅਰ ਵਕੀਲ RS Bains ਦੇ ਵੱਲੋਂ ਸਿੱਧੇ ਤੌਰ ਤੇ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਦੇ ਹੋਏ ਕਿਹਾ ਗਿਆ ਕਿ ਨਵੇਂ ਕਾਨੂੰਨਾਂ ਦੇ ਵਿੱਚ ਪੁਲਿਸ ਰਿਮਾਂਡ ਵਧਾਇਆ ਗਿਆ, ਆਮ ਲੋਕਾਂ ਲਈ ਵੀ ਖਤਰਨਾਕ ਧਾਰਾਵਾਂ ਜੋੜੀਆਂ ਗਈਆਂ ਨੇ।
तो सारे ही तीनों कानूनों में एक चीज स्पष्ट है कि जो व्यक्ति बोलेगा उसको कानूनी शिकंजे में अपराधी की तरह वो फंसा सकते हैं, जो पहले थोड़ा सा ज्यादा मुश्किल था। अंग्रेजों के वक्त भी सारे कानून इस तरह की प्रक्रिया करते थे कि कोई बोल ना पाए। इनको भी यही तकलीफ है जिसने भी ये बनाया। और ये बात बड़ी सिंबॉलिक है कि ये कानून लॉ मिनिस्ट्री ने नहीं बनाया, ये होम मिनिस्ट्री ने बनाया। और होम मिनिस्टर हमारा कौन है? जिसका विश्वास ही नहीं है कानून में। उनकी सारी बैकग्राउंड बताती है कि कानून में विश्वास नहीं है। इसलिए आज जरूरत है कि इन तीनों कानूनों के खिलाफ धीरे धीरे समझे। जिस तरह किसानों ने तीनों कृषि कानून वापस कराए थे, जरूरत है कि इन जो जो चेंजेस, जो जो इन्होंने बदलाव किए हैं, उसको बदला जाए।
punjab police ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕੌਮਾਂਤਰੀ ਡਰੱਗ ਤਸਕਰ ਸਿਮਰਨਜੋਤ ਸੰਧੂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਰਮਨੀ ਦੀ ਜੇਲ੍ਹ ਦੇ ਵਿੱਚ ਵੀ ਸਿਮਰਨਜੋਤ ਸਿੰਘ ਰਹਿ ਚੁੱਕਾ ਹੈ, ਜੋ ਕਿ ਬਕਾਇਦਾ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਕਈ ਵੱਡੇ ਖੁਲਾਸੇ ਕੀਤੇ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਜਰਮਨੀ ਤੋਂ ਦੁਬਈ ਤੇ ਫਿਰ ਭਾਰਤ ਪਹੁੰਚਦਾ ਹੈ। ਮੋਗਾ ਪੁਲਿਸ ਨੇ ਕੇਂਦਰੀ ਏਜੰਸੀਆਂ ਦੇ ਨਾਲ ਮਿਲ ਕੇ ਇਸ ਨੂੰ ਕਾਬੂ ਕੀਤਾ ਹੈ। ਜਰਮਨੀ ਦੇ ਵਿੱਚ 487 ਕਿਲੋ ਕੋਕੀਨ ਦੇ ਨਾਲ ਇਸ ਨੂੰ ਫੜਿਆ ਗਿਆ ਸੀ। ਇਸ ਨੂੰ ਜਰਮਨੀ ਵੀ ਲੈ ਕੇ ਜਾਵਾਂਗੇ। ਆਈਜੀ ਸੁਖਚੈਨ ਸਿੰਘ ਗਿੱਲ ਨੇ ਕਿਹਾ ਕਿ ਇਸ ਨੂੰ ਜਰਮਨੀ ਵੀ ਲਿਜਾਇਆ ਜਾਵੇਗਾ। ਮਨਦੀਪ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਮਨਦੀਪ ਸਿੰਘ ਜੋ ਕਿ USA ਦਾ ਰਹਿਣ ਵਾਲਾ ਹੈ।
ਬੈਕਗ੍ਰਾਉਂਡ ਆ ਕਿ ਪਹਿਲਾਂ ਪਿੱਛੋਂ ਇਹ ਬਟਾਲੇ ਦੇ ਲਾਗੇ ਗੋਖੂਵਾਲ ਪਿੰਡ ਆ, ਉੱਥੋਂ ਦਾ ਰਹਿਣ ਵਾਲਾ। ਪੇਰੈਂਟਸ ਇਹਦੇ 1988 ਦੇ ਵਿੱਚ ਫਾਦਰ ਇਹਦੇ ਜਰਮਨੀ ਚਲੇ ਗਏ ਸੀਗੇ, ਇਹ 2002 ਦੇ ਵਿੱਚ ਜਰਮਨੀ ਗਿਆ ਸੀਗਾ। ਰੀਸੈਂਟ ਐਕਟੀਵਿਟੀਜ਼ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਮੋਗਾ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ ਹੈ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ। ਮੋਗਾ ਦੇ ਵਿੱਚ ਪਹਿਲਾਂ ਤੋਂ ਇੱਕ FIR ਦਰਜ ਸੀਗੀ, ਜਿਹਦੇ ਵਿੱਚ ਦੋ ਬੰਦੇ ਗ੍ਰਿਫਤਾਰ ਹੋਏ ਸੀਗੇ। ਉਸੇ ਕੇਸ ਦੇ ਵਿੱਚ ਇੱਕ ਮਨਦੀਪ ਸਿੰਘ ਨਾਮ ਦਾ ਬੰਦਾ ਸੀਗਾ USA ਦਾ, ਜਿਹਦੀ ਇਨਵੋਲਵਮੈਂਟ ਸਾਹਮਣੇ ਆਈ ਸੀ। ਤਾਂ ਜਦੋਂ ਇਹ ਆਪਣੀ ਇਨਵੈਸਟੀਗੇਸ਼ਨ ਪੈਰਲਲ ਇਹ ਕਰ ਰਹੇ ਸੀ, ਉੱਥੇ ਵੀ ਸਿਮਰਨਜੋਤ ਸਿੰਘ ਸੰਧੂ ਦੀ ਇਨਵੋਲਵਮੈਂਟ ਸਾਹਮਣੇ ਆਈ। ਉਸ ਤੋਂ ਇਹ ਪਤਾ ਲੱਗਿਆ ਕਿ ਇਹ ਪੰਜਾਬ ਦੇ ਵਿੱਚ ਆ ਕੇ ਇੱਥੇ ਵੀ ਪਰਚੇਜ਼ਰਸ ਲੱਭ ਰਿਹਾ ਵਾ, ਨੈਟਵਰਕ ਐਸਟੈਬਲਿਸ਼ ਕਰਨਾ ਚਾਹੁੰਦਾ ਵਾ, ਕਿਉਂਕਿ ਆਲਰੇਡੀ ਇਹ ਇੱਕ ਬੜੇ ਵੱਡੇ ਇੰਟਰਨੈਸ਼ਨਲ ਡਰੱਗ ਰੈਕੇਟ ਦਾ ਪਾਰਟ ਸੀਗਾ। ਸੋ ਮੋਗਾ ਪੁਲਿਸ ਨੇ ਤੇ ਸੈਂਟਰਲ ਏਜੰਸੀਜ਼ ਨੇ ਆਪਣੇ ਕੋਆਰਡੀਨੇਸ਼ਨ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਹੈ। ਉਸ ਕੇਸ 'ਚ ਵੀ ਇਹਦੀ ਗ੍ਰਿਫਤਾਰੀ ਪਈ ਆ। ਹੁਣ ਜਰਮਨੀ ਦੀਆਂ ਜਿਹੜੀਆਂ ਏਜੰਸੀਜ਼ ਆ, ਉਹਨਾਂ ਦੇ ਨਾਲ ਵੀ ਟੱਚ ਆ ਥਰੂ ਪ੍ਰੋਪਰ ਪ੍ਰੋਸੀਜਰ ਇੰਟਰਪੋਲ ਦੇ ਥਰੂ, ਔਰ ਜਦੋਂ ਵੀ ਇਹਦੀ ਮਤਲਬ ਪ੍ਰੋਸੀਜਰ ਜਿਹੜਾ ਕੰਪਲੀਟ ਹੋ ਜਾਏਗਾ, ਉਸ ਤੋਂ ਬਾਅਦ ਇਹਨੂੰ ਜਰਮਨੀ ਵੀ ਭੇਜਿਆ ਜਾਊਗਾ। ਸੰਧੂ ਨਾਮ ਦਾ ਜਿਹੜਾ ਬੰਦਾ ਹੈ, ਉਹਨੂੰ ਅਰੈਸਟ ਕੀਤਾ ਹੈ। ਥੋੜਾ ਮੈਂ ਬੈਕਗ੍ਰਾਉਂਡ ਦੱਸਣਾ ਚਾਹੂੰਗਾ। ਸਿਮਰਨਜੋਤ ਸਿੰਘ ਸੰਧੂ ਜਿਹੜਾ ਵਾ, ਇਹ ਜਰਮਨੀ ਦਾ ਰਹਿਣ ਵਾਲਾ ਹੈ। ਜਰਮਨੀ ਦੇ ਵਿੱਚ ਇਹਨੇ ਮਾਰਚ 2020 ਤੋਂ ਲੈ ਕੇ ਜੂਨ 2020 ਤੱਕ ਇਹਦੇ ਉੱਤੇ ਐਲੀਗੇਸ਼ਨ ਸੀਗੇ, ਜਿਹਦੇ ਵਿੱਚ ਇਹ ਅਰੈਸਟ ਹੋਇਆ ਸੀਗਾ ਕਿ 487 ਕਿਲੋ ਕੋਕੇਨ ਤੇ 66 ਕੇਜੀ ਮੈਰੀਜੁਆਨਾ ਜਿਹੜਾ ਤੇ 10 ਕਿਲੋ ਹਸ਼ੀਸ਼, ਉਹਦੀ ਸਮਗਲਿੰਗ ਦੇ ਕੇਸ ਦੇ ਵਿੱਚ ਇਹ ਅਰੈਸਟ ਹੋਇਆ ਸੀਗਾ ਜਰਮਨੀ ਦੇ ਵਿੱਚ। ਉੱਥੇ ਇਹਨੂੰ 8 ਸਾਲ ਤੇ 6 ਮਹੀਨੇ ਦੀ ਸਜ਼ਾ ਹੋਈ ਸੀਗੀ। ਸਜ਼ਾ ਹੋਣ ਤੋਂ ਬਾਅਦ ਜਿਹੜੀ ਸਜ਼ਾ ਹੋਈ ਸੀ, ਉਹ 29 ਨਾਰਕੋਟਿਕ ਡਰੱਗਸ ਐਕਟ ਜਿਹੜਾ ਜਰਮਨੀ ਦਾ, ਉਹਦੇ ਤਹਿਤ ਇਹਨੂੰ ਸਜ਼ਾ ਹੋਈ ਸੀਗੀ। ਉਸ ਤੋਂ ਬਾਅਦ ਸਜ਼ਾ ਹੋਣ ਤੋਂ ਬਾਅਦ ਉੱਥੇ ਕੁਝ ਟਾਈਮ ਦਿੰਦੇ ਆ, ਕੁਝ ਟਾਈਮ ਜਿਹੜਾ ਸੀਗਾ ਵਿੱਚ ਦਿੱਤਾ ਗਿਆ ਸੀ ਇਹਨੂੰ ਸਰੈਂਡਰ ਕਰਨ ਵਾਸਤੇ। ਉਸ ਸਮੇਂ ਦੇ ਦੌਰਾਨ ਇਹ ਉੱਥੋਂ ਦੌੜ ਕੇ 2023 ਸਤੰਬਰ ਦੇ ਵਿੱਚ ਇੰਡੀਆ ਦੇ ਵਿੱਚ ਆ ਗਿਆ। ਪਹਿਲਾਂ ਦੁਬਈ ਗਿਆ, ਦੁਬਈ ਤੋਂ ਫਿਰ ਇਹ ਇੰਡੀਆ ਆ ਗਿਆ ਇੱਥੇ। ਤੇ ਇੱਥੇ ਆ ਕੇ ਕਾਫੀ ਦੇਰ ਤੋਂ ਆਸ-ਪਾਸ ਜਦੋਂ ਇਹਨੂੰ ਪਤਾ ਲੱਗਾ ਕਿ ਇਹਦੇ ਖਿਲਾਫ ਉੱਥੋਂ, ਕਿਉਂਕਿ ਯੂਰਪੀਅਨ ਜਿਹੜੇ ਵਾਰੰਟ ਆ ਉਹ ਇਸ਼ੂ ਹੋਏ ਸੀ ਇਹਦੇ ਖਿਲਾਫ, ਤਾਂ ਜਦੋਂ ਇਹਨੂੰ ਪਤਾ ਲੱਗਾ ਕਿ ਵੀ ਵਾਰੰਟ ਇਸ਼ੂ ਹੋਏ ਆ, ਕਾਫੀ ਦੇਰ ਇਹ ਲੁਕਦਾ ਛਿਪਦਾ ਰਿਹਾ। ਜਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਇਹਦੀ ਪੁੱਛਗਿੱਛ ਦੇ ਦੌਰਾਨ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਇੱਕ ਪੂਰਾ ਨੈਟਵਰਕ ਸੀਗਾ ਜਰਮਨੀ ਦੇ ਵਿੱਚ, ਜਿਹਦੇ ਵਿੱਚ ਇੱਕ ਐਨਕਰੋਚੈਟ ਮੋਬਾਈਲਸ ਐਪਲੀਕੇਸ਼ਨ ਹੁੰਦੀ ਹੈ, ਜਿਹੜੀ ਕਿ ਸਿਕਿਉਰਡ ਔਰ ਸਰਵੇਲੈਂਸ ਕਰਨੀ ਉਹਦੇ ਉੱਤੇ ਬੜੀ ਔਖੀ ਹੁੰਦੀ ਹੈ। ਉਹ ਐਪਲੀਕੇਸ਼ਨ ਇਹ ਪੂਰਾ ਨੈਟਵਰਕ ਯੂਜ਼ ਕਰਦਾ ਸੀਗਾ, ਜਿਹਨੂੰ ਬਸਟ ਕਰਨ ਤੋਂ ਬਾਅਦ ਨੈਟਵਰਕ ਜਿਹੜਾ ਸੀ ਉਹ ਬਸਟ ਹੋਇਆ ਔਰ ਇਹਦੀ ਫਿਰ ਉੱਤੇ ਗ੍ਰਿਫਤਾਰੀ ਹੋਈ ਉਹਦੇ ਵਿੱਚ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਡੇਰਾ ਜਗਮਾਲ ਵਾਲੀ ਦੀ। ਡੇਰਾ ਜਗਮਾਲ ਵਾਲੀ ਨੂੰ ਨਵਾਂ ਮੁਖੀ ਮਿਲ ਗਿਆ। ਡੇਰਾ ਜਗਮਾਲ ਵਾਲੀ ਵਿਵਾਦ ਦੇ ਵਿਚਾਲੇ ਮਹਾਤਮਾ ਵਰਿੰਦਰ ਨੇ ਇਹ ਗੱਦੀ ਸੰਭਾਲ ਲਈ ਹੈ। ਸੰਤ ਬਹਾਦਰ ਚੰਦ ਨੇ ਵਰਿੰਦਰ ਨੂੰ ਦਰਅਸਲ ਵਾਰਿਸ ਐਲਾਨਿਆ ਸੀ। ਗੱਦੀ ਸਾਂਭਣ ਮੌਕੇ ਸੰਤ ਬਹਾਦਰ ਚੰਦ ਦਾ ਪਰਿਵਾਰ ਵੀ ਮੌਜੂਦ ਰਿਹਾ। ਗੱਦੀ ਤੇ ਬੈਠਦਿਆਂ ਹੀ ਮਹਾਤਮਾ ਵਰਿੰਦਰ ਦੇ ਵੱਲੋਂ ਜੋ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੰਗਤ ਹੀ ਡੇਰੇ ਦੀ ਤਾਕਤ ਹੈ, ਡੇਰੇ ਦੇ ਵਿੱਚ ਪਹਿਲਾਂ ਵਾਂਗ ਸੇਵਾ ਤੇ ਸਿਮਰਨ ਜਾਰੀ ਰਹੇਗਾ, ਪਹਿਲਾਂ ਵਾਂਗ ਹੀ ਡੇਰੇ ਦੇ ਵਿੱਚ ਸੇਵਾ ਕਰਦਾ ਰਹਾਂਗਾ। ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ। ਪਿਛਲੇ ਕੁਝ ਦਿਨਾਂ ਤੋਂ ਜਿਹੜਾ ਕਿ ਵਿਵਾਦ ਚੱਲ ਰਿਹਾ ਸੀਗਾ ਤੇ ਇਸ ਵਿਵਾਦ ਦੇ ਵਿਚਾਲੇ ਹੀ ਮਹਾਤਮਾ ਵਰਿੰਦਰ ਦੇ ਵੱਲੋਂ ਗੱਦੀ ਸੰਭਾਲੀ ਗਈ ਹੈ। ਸੰਤ ਬਹਾਦਰ ਚੰਦ ਨੇ ਵਰਿੰਦਰ ਨੂੰ ਦਰਅਸਲ ਵਾਰਿਸ ਐਲਾਨਿਆ ਸੀਗਾ ਤੇ ਗੱਦੀ ਸਾਂਭਣ ਮੌਕੇ ਸੰਤ ਬਹਾਦਰ ਚੰਦ ਦਾ ਪਰਿਵਾਰ ਵੀ ਜੋ ਕਿ ਇਸ ਜਗ੍ਹਾ ਤੇ ਮੌਜੂਦ ਰਿਹਾ ਤੇ ਗੱਦੀ ਤੇ ਬੈਠਦਿਆਂ ਹੀ ਮਹਾਤਮਾ ਵਰਿੰਦਰ ਦੇ ਵੱਲੋਂ ਕਿਹਾ ਗਿਆ ਕਿ ਸੰਗਤ ਹੀ ਡੇਰੇ ਦੀ ਤਾਕਤ ਹੈ, ਡੇਰੇ ਦੇ ਵਿੱਚ ਪਹਿਲਾਂ ਵਾਂਗ ਸੇਵਾ ਤੇ ਸਿਮਰਨ ਜਾਰੀ ਰਹੇਗਾ।
31 जुलाई की रात को और एक तारीख की सुबह महाराज जी का देहांत हो गया। बहुत सारे लोगों के अंदर ये बात फैली हुई है कि महाराज जी तो 21 तारीख को चोला छोड़ गए थे। इस तरह के इल्ज़ाम लगाए जा रहे हैं और महाराज जी की वसीयत के ऊपर भी काफ़ी लोग ये सवाल उठा रहे हैं कि ये वसीयत दबाव में बनवाई गई है। जब तक इन दोनों चीज़ों की सीबीआई या कोई भी स्वतंत्र एजेंसी जांच नहीं करती, तब तक मैं आम सेवादार के रूप में जैसे पहले सेवा करता था वैसे सेवा करता रहूँगा। ना कोई सत्संग करूँगा, ना स्टेज के ऊपर या चेयर के ऊपर या डेरे के उस परंपरा के हिसाब से इस तरह की किसी भी गतिविधि में शामिल होऊंगा। एक आम सेवादार की तरह मैं सेवा करता रहूँगा। संगत के अंदर ही सतगुरु बसता है। जब तक सारी संगत संतुष्ट नहीं हो जाती, जब तक दूध का दूध और पानी का पानी नहीं हो जाता, तब तक मैं स्टेज, नामदान, सत्संग और कोई भी इस तरह की जो हमारी डेरे की, हमारी संस्था की जो परंपरा है, जिसमें गद्दी नशीन संत इस तरह की किसी भी एक्टिविटी में शामिल हो सकता है, मैं किसी भी उसके अंदर शामिल नहीं हूँ।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਪਿੰਡ ਦੇ ਵਿਵਾਦਿਤ ਰੂਲ ਦੀ। ਮੋਹਾਲੀ ਦੇ ਪਿੰਡ ਜੰਡਪੁਰ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਪਿੰਡ ਦੀ ਪੰਚਾਇਤ ਨੇ ਵੱਡਾ ਫੈਸਲਾ ਲੈਂਦੇ ਹੋਏ ਮਤਾ ਪਾਸ ਕਰ ਦਿੱਤਾ ਹੈ ਤੇ ਪ੍ਰਵਾਸੀਆਂ ਦੇ ਵੱਲੋਂ ਕੀਤੀਆਂ ਜਾਣ ਵਾਲੀਆਂ ਕਈ ਗਤੀਵਿਧੀਆਂ ਤੇ ਰੋਕ ਲਗਾ ਦਿੱਤੀ ਹੈ। ਇੰਨਾ ਹੀ ਨਹੀਂ, ਨਿਯਮ ਤੋੜਨ ਵਾਲਿਆਂ ਨੂੰ ਜੁਰਮਾਨਾ ਲਗਾਉਣ ਦੀ ਵੀ ਗੱਲ ਕਹੀ ਗਈ ਹੈ।
ਜੋ ਵੀ ਪ੍ਰਵਾਸੀ ਮਜ਼ਦੂਰ ਪਿੰਡ ਦੇ ਵਿੱਚ ਰਹਿ ਰਿਹਾ ਹੈ, ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਦਾ ਉਹਨਾਂ ਨੂੰ ਸਮਾਂ ਹੈ। ਇੱਕ ਹਫ਼ਤੇ ਦੇ ਅੰਦਰ ਭਾਈ ਜਿੱਥੇ ਵੀ ਉਹ ਕਿਸੇ ਵੀ ਮਕਾਨ 'ਚ ਰਹਿ ਰਹੇ ਹੈ, ਉਹ ਖਾਲੀ ਕਰ ਦਿੱਤਾ ਜਾਵੇ।
ਪ੍ਰਵਾਸੀਆਂ ਨੂੰ ਲੈ ਕੇ ਇਹ ਅਨਾਉਂਸਮੈਂਟ ਮੋਹਾਲੀ ਦੇ ਪਿੰਡ ਜੰਡਪੁਰ ਦੇ ਵਿੱਚ ਕੀਤੀ ਜਾ ਰਹੀ ਹੈ, ਕਿਉਂਕਿ ਇਹ ਪਿੰਡ ਦੀ ਪੰਚਾਇਤ ਨੇ ਗੈਰ ਪੰਜਾਬੀਆਂ ਦੇ ਲਈ ਨਿਯਮ ਬਣਾਉਂਦੇ ਹੋਏ ਮਤਾ ਪਾਸ ਕੀਤਾ ਹੈ। ਇਹੀ ਨਹੀਂ, ਪ੍ਰਵਾਸੀਆਂ ਦੇ ਲਈ ਬਣਾਏ ਗਏ ਨਿਯਮਾਂ ਨੂੰ ਬਕਾਇਦਾ ਫਲੈਕਸ ਬੋਰਡ ਤੇ ਲਿਖਵਾ ਕੇ ਲਗਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੋਏਗੀ। ਪਿੰਡ ਦੇ ਵਿੱਚ ਰਾਤ 9 ਵਜੇ ਤੋਂ ਪ੍ਰਵਾਸੀ ਨਹੀਂ ਘੁੰਮਣਗੇ। ਗੁਟਕਾ, ਪਾਨ, ਬੀੜੀ ਤੇ ਮਸਾਲਾ ਨਹੀਂ ਖਾ ਸਕਦੇ ਪ੍ਰਵਾਸੀ। ਇੱਕ ਕਮਰੇ ਦੇ ਵਿੱਚ 2 ਤੋਂ ਵੱਧ ਪ੍ਰਵਾਸੀਆਂ ਦੇ ਰਹਿਣ ਤੇ ਵੀ ਮਨਾਹੀ ਹੈ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਅੱਧੇ ਨੰਗੇ ਪ੍ਰਵਾਸੀ ਵੀ ਪੂਰੀ ਤਰ੍ਹਾਂ ਬੈਨ ਨੇ। ਤਾਂ ਪਿੰਡ ਤੋਂ ਬਾਹਰ ਦਾ ਬੰਦਾ ਜ਼ਮੀਨ ਖਰੀਦਦਾ ਹੈ ਤਾਂ ਕਮਰੇ ਨਹੀਂ ਪਾ ਸਕੇਗਾ।
ਇਸ ਦੇ ਵਿੱਚ ਆਏ ਜੀ ਜਿਹੜੇ ਪ੍ਰਵਾਸੀ ਮਜ਼ਦੂਰ ਉਰੇ ਆ ਕੇ ਰਹਿੰਦੇ ਜੀ।
ਆਪਾਂ ਚਲਦੇ ਚਲਦੇ ਗੱਲ ਕਰਦੇ
ਹਾਂਜੀ, ਜਦੋਂ ਇੱਕ ਬੰਦਾ ਆਉਂਦਾ ਹੈ ਜੀ, ਉਹ ਆਪਣੀ ਵੈਰੀਫਿਕੇਸ਼ਨ ਵੀ ਕਰਾ ਲੈਂਦਾ।
ਹਾਂ। ਹਾਂ,
ਉਸ ਤੋਂ ਬਾਅਦ ਉਹ ਆਪਣੇ ਰਿਸ਼ਤੇਦਾਰਾਂ ਨੂੰ, ਪੰਜ ਬੰਦਿਆਂ ਨੂੰ, ਸੱਤ ਬੰਦਿਆਂ ਨੂੰ ਬੁਲਾ ਲੈਂਦਾ ਜੀ, ਜਿਹੜੀ ਵੈਰੀਫਿਕੇਸ਼ਨ ਨਹੀਂ ਕਰਾਉਂਦੇ ਜੀ।
ਆਜੋ ਤੁਸੀਂ ਵੀ ਆਜੋ। ਹਾਂ
ਉਹ ਇੱਕੋ ਕਮਰੇ ਦੇ ਵਿੱਚ ਰਹਿੰਦੇ ਆ ਜੀ ਤੇ ਗੰਦਗੀ ਇੰਨੀ ਜ਼ਿਆਦਾ ਫੈਲਾਉਂਦੇ ਆ, ਜਾਂ ਕੋਈ ਕ੍ਰਾਈਮ ਕਰਕੇ ਉਧਰੋਂ ਬਿਹਾਰ ਚੋਂ ਜਾਂ ਯੂਪੀ ਚੋਂ ਕਿਤੋਂ ਵੀ ਜਿਹੜਾ ਆਉਂਦੇ ਆ ਜੀ, ਉਹ ਕ੍ਰਾਈਮ ਕਰਕੇ ਉਰੇ ਆ ਕੇ ਛੁਪ ਜਾਂਦੇ ਜੀ।
ਹਾਂ ਹਾਂ, ਹੂੰ ਹੂੰ
ਜੇ ਉਹਦੀ ਵੈਰੀਫਿਕੇਸ਼ਨ ਹੋਈ ਵੀ ਹੋਊਗੀ, ਅੱਧਾ ਮਸਲਾ ਤਾਂ ਉਰੀ ਸਾਫ਼ ਹੋ ਜਾਣਾ।
ਇਹ ਮਤਾ ਸਭਾ ਦੇ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ ਅਤੇ ਤੈਅ ਕੀਤਾ ਗਿਆ ਕਿ ਪਿੰਡ ਦੇ ਵਿੱਚ ਰਹਿਣ ਵਾਲਾ ਕੋਈ ਗੈਰ ਪੰਜਾਬੀ ਜੇਕਰ ਕਿਸੇ ਅਪਰਾਧਿਕ ਗਤੀਵਿਧੀ ਦੇ ਵਿੱਚ ਪਾਇਆ ਜਾਂਦਾ ਹੈ ਤਾਂ ਉਸ ਦਾ ਮਕਾਨ ਮਾਲਿਕ ਹੀ ਉਸ ਦੇ ਲਈ ਜ਼ਿੰਮੇਦਾਰ ਸਮਝਿਆ ਜਾਏਗਾ।
ਪ੍ਰਵਾਸੀ ਤਾਂ ਜਿਹੜੇ ਤਾਂ ਡਿਫਾਲਟਰ ਤੇ ਜੀ, ਉਹ ਤਾਂ ਤਕਰੀਬਨ ਕੱਲ ਤੋਂ ਜਾ ਰਹੇ ਆ ਜੀ। ਜਿਹੜੇ ਵਧੀਆ ਬੰਦੇ, ਹਾਂ, ਜਿਹੜੇ ਵਧੀਆ ਬੰਦੇ, ਕੋਈ 5-7 ਬੰਦੇ ਜਿਹੜੇ ਨੂੰ ਪਤਾ ਵੀ ਵੈਰੀਫਿਕੇਸ਼ਨ ਕਰੂੰਗੇ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਨਾਮ ਆਊਗਾ।
ਪਿੰਡ ਛੱਡ ਰਹੇ? ਕਿੰਨੇ ਕੁ ਪਿੰਡ ਛੱਡ ਰਹੇ? ਹਜੇ ਤੱਕ ਵੈਰੀਫਿਕੇਸ਼ਨ ਨਹੀਂ ਸੀ?
ਨਹੀਂ, ਉਹਨਾਂ ਦੀ ਹੈ ਨਹੀਂ ਸੀ ਜੀ, ਕਿਉਂਕਿ ਤਾਂ ਹੁੰਦੀ ਨਹੀਂ।
ਹੁਣ ਸਾਰਿਆਂ ਦੀ ਵੈਰੀਫਿਕੇਸ਼ਨ ਕਰਾ ਰਹੇ ਪੁਲਿਸ ਨੂੰ ਕਹਿ ਕੇ।
ਹਾਂਜੀ, ਐਦਾਂ ਹੈ ਨਾ ਜੀ, ਮੰਨ ਲਓ 1 ਜਾਂ 2 ਮਹੀਨਾ ਉਰੇ ਰਹਿੰਦੇ ਜੀ, ਉਸ ਤੋਂ ਬਾਅਦ ਕਮਰਾ ਚੇਂਜ ਕਰ ਲੈਂਦੇ ਆ।
ਹਾਂ ਹਾਂ
ਜਦੋਂ ਕਿਤੇ ਹੋਰ ਕੰਮ ਮਿਲਦਾ, ਇਹ ਕਮਰਾ ਚੇਂਜ ਕਰ ਲੈਂਦੇ ਆ।
ਹਾਂ
ਇਸ ਕਰਕੇ ਵੈਰੀਫਿਕੇਸ਼ਨ ਬਹੁਤ ਘੱਟ ਕਰਾਉਂਦੇ ਆ। ਹੁਣ ਅਸੀਂ ਲਾਜ਼ਮੀ ਕਰਤੀ ਵੀ ਤੁਸੀਂ ਜਿੰਨੇ ਵੀ ਬੰਦੇ ਆ ਮੈਂਬਰ ਦੇ ਘਰ ਦੇ ਵਿੱਚ, ਉਹ ਵੈਰੀਫਿਕੇਸ਼ਨ ਕਰਾਓਗੇ।
ਹਾਂ ਹਾਂ ਹਾਂ।
ਪਿੰਡ 'ਚ ਅਗਲੇ 15 ਦਿਨ ਪਿੰਡ ਵਾਸੀ ਘਰ ਘਰ ਜਾ ਕੇ ਲੋਕਾਂ ਨੂੰ ਇਸ ਦੇ ਬਾਰੇ ਜਾਗਰੂਕ ਕਰਨਗੇ ਅਤੇ ਜੇਕਰ ਇਸ ਤੋਂ ਬਾਅਦ ਵੀ ਕਿਸੇ ਨੇ ਕੋਈ ਨਿਯਮ ਤੋੜਿਆ ਤਾਂ ਫਿਰ ਉਸ ਤੇ ਜੁਰਮਾਨਾ ਲਾਇਆ ਜਾਏਗਾ।
ਸਾਡਾ ਵੀਰ ਮੁੱਦਾ ਹੀ ਨਹੀਂ ਹੈ ਪਹਿਲਾਂ ਤਾਂ ਕੱਢਣ ਦਾ ਪ੍ਰਵਾਸੀਆਂ ਨੂੰ ਉਰੇ ਤੇ। ਸਾਡਾ ਤਾਂ ਮੁੱਦਾ ਕੇਵਲ ਸਾਫ਼ ਸਫਾਈ ਰੱਖਣ ਦੇ ਸਿਸਟਮ ਦੇ ਆਧਾਰ ਤੇ ਹੀ ਆਪਾਂ ਦਾ ਮਤਾ ਪਾਇਆ।
ਜੇ ਤਾਂ ਆਪਾਂ ਟਾਰਗੇਟ ਕਰਦੇ ਹੋਈਏ ਵੀ ਹਾਂ ਪ੍ਰਵਾਸੀਆਂ ਨੂੰ ਇੱਥੋਂ ਕੱਢਣਾ ਆ, ਤਾਂ ਆਪਾਂ ਮੰਨ ਸਕਦੇ ਹਾਂ ਵੀ ਉਹਨੂੰ ਪਰੇਸ਼ਾਨੀ ਹੋਊਗੀ ਆਪਣੇ ਪੰਜਾਬੀ ਜਿਹੜੇ ਬਾਹਰ ਨੇ।
ਹਾਂ, ਹੂੰ ਹਾਂ
ਆਪਾਂ ਤਾਂ ਮਤੇ ਪਾਏ ਆ ਸਿਰਫ ਸਫਾਈ ਵਾਸਤੇ, ਸਹੀ ਰਹਿਣੇ ਵਾਸਤੇ।
ਸਾਫ਼ ਸਫਾਈ ਰੱਖਣ।
ਆਪਣੇ ਪੰਜਾਬੀ ਜਿਹੜੇ ਬਾਹਰ ਆ ਰਹੇ ਸਹੀ ਰਹਿ ਰਹੇ ਆ।
ਹੂੰ।
ਜੇ ਆਪਣੇ ਪੰਜਾਬੀ ਉੱਥੇ ਗਲਤ ਹੋਣਗੇ, ਯੂਪੀ ਵਾਲੇ ਮਤਾ ਪਾ ਸਕਦੇ ਸੀ।
ਉਧਰ ਪਿੰਡ ਵਾਸੀਆਂ ਦੇ ਇਸ ਮਤੇ ਦਾ ਕੁਝ ਪ੍ਰਵਾਸੀਆਂ ਨੇ ਸਮਰਥਨ ਕੀਤਾ ਹੈ ਅਤੇ ਕਿਹਾ ਹੈ ਕਿ ਨਿਯਮਾਂ ਦਾ ਬਣਨਾ ਪਿੰਡ ਦੀ ਹੀ ਭਲਾਈ ਹੈ।
उनके लिए तो वेरिफिकेशन होना चाहिए। एक कमरे में कम से कम दो, तीन, चार, इससे ज्यादा थोड़ी रह सकता है। चार बंदे हैं तो सेफ्टी है, 10-10 बंदे रहेंगे तो कैसे सेफ्टी रहेगा?
कई लोग ये भी कह रहे हैं कि कई बार नालियों में कूड़ा फेंक देते हैं।
ये तो गलत बात है। डस्टबिन में कूड़ा डाले।
ਦਰਅਸਲ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਵਾਸੀ ਲੋਕਾਂ ਦੀ ਵਜ੍ਹਾ ਦੇ ਨਾਲ ਇਲਾਕੇ 'ਚ ਕ੍ਰਾਈਮ ਅਤੇ ਅਸਮਾਜਿਕ ਗਤੀਵਿਧੀਆਂ ਵਧੀਆਂ ਨੇ। ਕੁਝ ਅਪਰਾਧਿਕ ਘਟਨਾਵਾਂ ਦੇ ਵਿੱਚ ਪ੍ਰਵਾਸੀ ਲੋਕ ਸ਼ਾਮਲ ਪਾਏ ਗਏ ਨੇ, ਜਿਸ ਨੂੰ ਵੇਖਦੇ ਹੋਏ ਉਹਨਾਂ ਫੈਸਲਾ ਲਿਆ। ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਕੁਰਾਲੀ ਦੇ ਪਿੰਡ ਮੱਦੋ ਸੰਗਤੀਆਂ ਦੀ ਪਿੰਡ ਦੀ ਪੰਚਾਇਤ ਨੇ ਵੀ ਪ੍ਰਵਾਸੀਆਂ ਨੂੰ ਪਿੰਡ ਛੱਡਣ ਦਾ ਆਦੇਸ਼ ਦਿੰਦੇ ਹੋਏ ਮਤਾ ਪਾਸ ਕੀਤਾ ਸੀ। ਫਿਲਹਾਲ ਮੁੱਦੋ ਸੰਗਤੀਆਂ ਦਾ ਮਾਮਲਾ Punjab and Haryana High Court ਦੇ ਵਿੱਚ ਹੈ। ਮੋਹਾਲੀ ਤੋਂ ਪੰਕਜ ਕਪਾਹੀ, news18 punjab.